ਅਮਰੀਕੀ ਮੈਗਜ਼ੀਨ ਫੋਰਬਸ ਵੱਲੋਂ ਦੁਨੀਆ ਦੇ ਪੰਜਾਹ ਅਮੀਰਾਂ ਦੀ ਸੂਚੀ 'ਚ ਆਪਣੀ ਥਾਂ ਬਣਾਉਣ ਵਾਲੇ ਮੁਕੇਸ਼ ਅੰਬਾਨੀ ਦਾ ਘਰ ਵੀ ਦੁਨੀਆ ਦੇ ਸਭ ਤੋਂ ਮਹਿੰਗੇ ਘਰਾਂ ਦੀ ਸੂਚੀ 'ਚ ਸ਼ੁਮਾਰ ਹੈ। ਭਾਰਤ ਦੇ ਸਭ ਤੋਂ ਰਈਸ ਉਦਯੋਗਪਤੀ ਮੁਕੇਸ਼ ਅੰਬਾਨੀ ਦੇ ਘਰ ਦਾ ਨਾਮ ਐਂਟੀਲੀਆ ਹੈ, ਜਿਸ ਨੂੰ ਦੁਨੀਆ ਦਾ ਸਭ ਤੋਂ ਮਹਿੰਗਾ ਨਿੱਜੀ ਘਰ ਕਿਹਾ ਜਾਂਦਾ ਹੈ। ਤੁਹਾਨੂੰ ਦਿਖਾਉਂਦੇ ਹਾਂ ਉਸ ਘਰ ਦੀਆਂ ਸ਼ਾਨਦਾਰ ਤਸਵੀਰਾਂ, ਜਿਸ ਨੂੰ ਦੇਖ ਕੇ ਤੁਸੀਂ ਵੀ ਇਸ ਘਰ ਦੇ ਮੁਰੀਦ ਹੋ ਜਾਓਗੇ। ਸਤਾਈ ਮੰਜ਼ਿਲਾ ਇਸ ਘਰ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇਸ ਦੀ ਛੱਤ ਤੇ ਤਿੰਨ ਹੈਲੀਪੈਡ ਬਣੇ ਹੋਏ ਨੇ। ਐਂਟੀਲੀਆ ਅਜਿਹਾ ਇਕਲੌਤਾ ਘਰ ਹੈ ਜਿਸ 'ਚ ਤਿੰਨ ਹੈਲੀਪੈਡ ਨੇ, ਨੌ ਲਿਫਟਸ, ਤਿੰਨ ਤੋਂ ਜ਼ਿਆਦਾ ਸਵਿਮਿੰਗ ਪੂਲ, ਇੱਕ ਸਪਾ, ਇੱਕ ਮੰਦਿਰ, ਸੋਨੇ ਦੀ ਨੱਕਾਸ਼ੀ ਅਤੇ ਇੱਕ ਬਾਲਰੂਮ ਜਿਸ ਦੀ ਛੱਤ ਕ੍ਰਿਸਟਲ ਨਾਲ ਸਜੀ ਹੈ। ਇਸ ਤੋਂ ਇਲਾਵਾ ਇੱਕ ਪ੍ਰਾਈਵੇਟ ਸਿਨੇਮਾ, ਇੱਕ ਯੋਗਾ ਸਟੂਡੀਓ, ਇੱਕ ਆਈਸਕ੍ਰੀਮ ਰੂਮ, ਇੱਕ ਬਾਰ ਅਤੇ ਜਿਮ ਵੀ ਹੈ। ਐਂਟੀਲੀਆ 'ਚ ਆਰਟੀਫਿਸ਼ੀਅਲ ਬਰਫ਼ ਨਾਲ ਬਣਿਆ ਹੋਇਆ ਇੱਕ ਰੂਮ ਵੀ ਹੈ। ਇਸ ਤੋਂ ਇਲਾਵਾ ਇੱਕ ਹੈਂਗਿੰਗ ਗਾਰਡਨ ਵੀ ਇਸ 'ਚ ਬਣਾਇਆ ਗਿਆ ਹੈ। ਐਂਟੀਲੀਆ ਦੀਆਂ ਸਤਾਈ ਮੰਜ਼ਿਲਾਂ 'ਚੋਂ ਛੇ ਮੰਜ਼ਿਲਾਂ ਤੇ ਸਿਰਫ ਪਾਰਕਿੰਗ ਅਤੇ ਗੈਰੇਜ ਹੈ। ਇਹ ਛੇ ਫਲੋਰ ਸਿਰਫ ਕਾਰਾਂ ਲਈ ਹੀ ਰਾਖਵੇਂ ਨੇ। ਇਹਨਾਂ ਛੇ ਫਲੋਰਸ 'ਚ ਕਰੀਬ ਇੱਕ ਸੌ ਅਠਾਹਠ ਕਾਰਾਂ ਖੜ੍ਹੀਆਂ ਕੀਤੀਆਂ ਜਾ ਸਕਦੀਆਂ ਨੇ। ਸੱਤਵੇਂ ਫਲੋਰ ਤੇ ਅੰਬਾਨੀ ਪਰਿਵਾਰ ਦੀਆਂ ਕਾਰਾਂ ਲਈ ਇੱਕ ਸਰਵਿਸ ਸਟੇਸ਼ਨ ਹੈ। ਛੇ ਸੌ ਲੋਕਾਂ ਦਾ ਸਟਾਫ ਦਿਨ ਰਾਤ ਇਸ ਪੂਰੇ ਘਰ ਦੀ ਦੇਖ-ਰੇਖ ਕਰਦਾ ਹੈ। ਇਸ ਘਰ ਦਾ ਡਿਜ਼ਾਈਨ ਇਸ ਤਰ੍ਹਾਂ ਬਣਾਇਆ ਗਿਆ ਹੈ ਕਿ ਅੱਠ ਰਿਕਟਰ ਸਕੇਲ ਤੱਕ ਦੇ ਭੂਚਾਲ ਦੇ ਝਟਕੇ ਵੀ ਝੱਲ ਸਕਦਾ ਹੈ। ਫੋਰਬਸ ਮੁਤਾਬਕ ਇਸ ਘਰ ਦੀ ਮਾਰਕੀਟ ਵੈਲਿਊ ਕਰੀਬ ਛੇ ਹਜ਼ਾਰ ਕਰੋੜ ਰੁਪਏ ਹੈ, ਜਦਕਿ ਇਸ ਨੂੰ ਬਣਾਉਣ 'ਚ ਕਰੀਬ ਗਿਆਰਾਂ ਹਜ਼ਾਰ ਕਰੋੜ ਰੁਪਏ ਦਾ ਖਰਚ ਆਇਆ ਸੀ। ਦੱਖਣੀ ਮੁੰਬਈ ਦੇ ਅਲਟਾਮਾਊਂਟ ਰੋਡ ਤੇ ਸਥਿਤ ਐਂਟੀਲੀਆ ਦੁਨੀਆ ਦਾ ਸਭ ਤੋਂ ਮਹਿੰਗਾ ਘਰ ਹੈ। ਜੇਕਰ ਸਰਕਾਰੀ ਰਿਹਾਇਸ਼ਾਂ ਨੂੰ ਰਲਾ ਕੇ ਗੱਲ ਕੀਤੀ ਜਾਵੇ ਤਾਂ ਇਹ ਬ੍ਰਿਟੇਨ ਦੀ ਮਹਾਰਾਣੀ ਦੇ ਸਰਕਾਰੀ ਮਹਿਲ ਬਰਮਿੰਘਮ ਪੈਲੇਸ ਤੋਂ ਬਾਅਦ ਦੂਜੇ ਨੰਬਰ ਤੇ ਆਉਂਦਾ ਹੈ। ਦੱਸ ਦਈਏ ਕਿ ਐਟਲਾਂਟਿਕ ਮਹਾਸਾਗਰ ਦੇ ਇੱਕ ਪੁਰਾਤਨ ਟਾਪੂ ਦੇ ਨਾਮ ਤੇ ਇਸ ਘਰ ਦਾ ਨਾਮ ਐਂਟੀਲੀਆ ਰੱਖਿਆ ਗਿਆ ਹੈ। ਸ਼ਿਕਾਗੋ 'ਚ ਰਹਿਣ ਵਾਲੇ ਆਰਕੀਟੈਕਟ ਪਰਕਿੰਗਸ ਨੇ ਡਿਜ਼ਾਈਨ ਕੀਤਾ ਹੈ ਤੇ ਇਸ ਨੂੰ ਆਸਟ੍ਰੇਲੀਅਨ ਕੰਸਟਰਕਸ਼ਨ ਕੰਪਨੀ ਲੈਗਟੋਨ ਹੋਲਡਿੰਗ ਨੇ ਬਣਾਇਆ ਹੈ। ਜ਼ਾਹਿਰ ਤੌਰ ਤੇ ਮੁਕੇਸ਼ ਅੰਬਾਨੀ ਦਾ ਘਰ ਐਂਟੀਲੀਆ ਕਿਸੇ ਰਾਜਾ ਮਹਾਰਾਜਾ ਦੇ ਮਹਿਲ ਤੋਂ ਘੱਟ ਨਹੀਂ, ਹੋਵੇ ਵੀ ਕਿਉਂ ਨਾ। ਰਿਲਾਇੰਸ ਇੰਡਸਟਰੀਜ਼ ਦੇ ਮੁਖੀਆ ਮੁਕੇਸ਼ ਅੰਬਾਨੀ ਭਾਰਤ ਦੇ ਪਹਿਲੇ ਨੰਬਰ ਦੇ ਰਈਸ ਨੇ ਤੇ ਉਹਨਾਂ ਦੀ ਦੌਲਤ ਕਿਸੇ ਸ਼ਹਿਨਸ਼ਾਹ ਦੀ ਰਿਆਸਤ ਤੋਂ ਘੱਟ ਨਹੀਂ।